ਠੰਡ ਦੇ ਜ਼ੋਰ ਫੜਨ ਦੇ ਨਾਲ ਹੀ ਗਰਮ ਕੱਪੜਿਆਂ ਦੀ ਸੇਲ ਦੇ ਵਿੱਚ ਵੀ ਇਜ਼ਾਫਾ ਹੋ ਗਿਆ ਹੈ। ਅਸੀਂ ਇਸ ਵੇਲੇ ਹਾਲ ਬਾਜ਼ਾਰ, ਮੇਨ ਹਾਲ ਬਾਜ਼ਾਰ ਦੇ ਵਿੱਚ ਖੜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਲੋਕਾਂ ਵੱਲੋਂ ਸਟਾਲ ਲਗਾਏ ਗਏ, ਆਪਣੀਆਂ ਦੁਕਾਨਾਂ ਲਗਾਈਆਂ ਨੇ, ਗਰਮ ਕ- ਕੱਪੜਿਆਂ ਦੀ ਖਰੀਦਦਾਰੀ ਕਰ ਰਹੇ ਨੇ ਲੋਕ। ਇਹ ਜਿਹੜਾ ਤੁਸੀਂ ਨਜ਼- ਤਸਵੀਰਾਂ ਦੇਖ ਰਹੇ ਹੋ, ਇਹ ਅੰਮ੍ਰਿਤਸਰ ਦੇ ਹਾਲ ਗੇਟ ਦੀਆਂ ਨੇ, ਜਿੱਥੇ ਗਰਮ ਕੱਪੜਿਆਂ ਦੀ ਸੇਲ, ਲੋਕ ਗਰਮ ਕੱਪੜੇ ਖਰੀਦ ਰਹੇ, ਕਿਉਂਕਿ ਕੱਲ ਦੀ ਬਾਰਿਸ਼ ਤੋਂ ਬਾਅਦ ਟੈਂਪਰੇਚਰ ਗਿਰਨ ਤੋਂ ਬਾਅਦ ਇਹ ਲੋਕੀ ਖਰੀਦਦਾਰੀ, ਗਰਮ ਕੱਪੜਿਆਂ ਦੀ ਖਰੀਦਦਾਰੀ ਵੀ ਕਰ ਰਹੇ ਨੇ। ਔਰ ਇਸ ਹਾਲ ਬਾਜ਼ਾਰ ਜਿਹੜਾ, ਜਿੱਥੇ ਤੁਸੀਂ ਤਸਵੀਰਾਂ 'ਚ ਦੇਖ ਸਕਦੇ ਹੋ ਚਾਹੋ, ਔਰ ਇਸ ਵੇਲੇ ਕਿਉਂਕਿ ਹਾਲ ਬਾਜ਼ਾਰ ਬੰਦ ਹੁੰਦਾ ਔਰ ਇਤਵਾਰ ਨੂੰ ਇੱਥੇ ਸਟਾਲ ਲੱਗਦੇ ਨੇ, ਹਰ ਤਰ੍ਹਾਂ ਦੇ ਸਟਾਲ ਲੱਗਦੇ ਨੇ, ਪਰ ਗਰਮ ਗਰਮ ਕੱਪੜਿਆਂ ਦੇ ਇਸ ਵਾਰ ਸਟਾਲ ਤੁਸੀਂ ਦੇਖ ਸਕਦੇ ਹੋ ਔਰ ਲੋਕਾਂ ਦਾ ਹਜੂਮ, ਯਾਨੀ ਕਿ ਲੋਕਾਂ ਦੀ ਵੱਡੀ ਗਿਣਤੀ ਵੇਖ ਸਕਦੇ ਹੋ, ਜਿਹੜੇ ਪਰਚੇਜ਼ ਕਰਨ ਲਈ ਪਹੁੰਚੇ ਹੋਏ ਨੇ, ਆਪਣੇ ਕੱਪੜੇ ਦੀ ਖਰੀਦਦਾਰੀ ਕਰਨ ਪਹੁੰਚੇ ਹੋਏ, ਕਿਉਂਕਿ ਸਰਦੀ ਦਾ ਆਗਾਜ਼ ਹੋ ਚੁੱਕਾ ਹੈ। ਕੱਲ ਦੀ ਬਾਰਿਸ਼ ਤੋਂ ਬਾਅਦ ਜਿਹੜੇ ਲੋਕ ਨੇ ਉਹ ਵੀ ਨਿਕਲੇ ਨੇ ਔਰ ਖਾਸ ਕਰਕੇ ਗਰਮ ਕੱਪੜਿਆਂ ਦੀ ਖਰੀਦਦਾਰੀ ਕਰਦੇ ਹੋਏ ਨਜ਼ਰ ਆ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜੈਕਟਸ ਔਰ ਮਫਰਲ ਔਰ ਜਿਹੜੇ ਸਵੈਟਰਸ ਨੇ ਇੱਥੇ ਪਰਚੇਜ਼ ਕੀਤੇ ਜਾ ਰਹੇ ਨੇ। ਇਤਵਾਰ ਦੇ ਦਿਨ ਲੋਕ ਘਰੋਂ ਨਿਕਲਦੇ ਨੇ ਔਰ ਪਰਚੇਜ਼ ਕਰਦੇ ਨੇ। ਜੇ ਅਸੀਂ ਗੱਲ ਕਰੀਏ ਤੇ ਮਫਰਲ ਔਰ ਸਟਾਲਸ ਲੇਡੀਜ਼ ਲਈ ਵੀ ਹੈ ਔਰ ਜੈਂਟਸ ਲਈ ਜਿਹੜੇ ਮਫਰਲ ਨੇ ਉਹ ਪਏ ਨੇ, ਗਰਮ ਕੱਪੜੇ ਨੇ, ਜੈਕਟਸ ਨੇ ਲੇਡੀਜ਼ ਦੇ ਲਈ, ਪੈਂਟ, ਸ਼ਰਟਸ, ਸਵੈਟਰ ਛੋਟੇ ਛੋਟੇ। ਸੋ ਇਹ ਸਰਦੀ ਦਾ ਅਹਿਸਾਸ ਜਿਹੜਾ ਕਿ ਹੋ ਚੁੱਕਾ ਹੈ। ਪਿਛਲੇ, ਵੈਸੇ ਤਾਂ ਇਹ ਪਿਛਲੇ ਇੱਕ ਮਹੀਨੇ ਤੋਂ ਸ਼ੁਰੂ ਹੋ ਚੁੱਕੀ ਹੈ ਇਸ ਦੀ ਪਰਚੇਜ਼ਿੰਗ, ਗਰਮ ਕੱਪੜਿਆਂ ਦੀ ਸੇਲਸ ਲੱਗਣੀਆਂ ਸ਼ੁਰੂ ਹੋ ਚੁੱਕੀਆਂ ਨੇ, ਪਰ ਲੋਕੀ ਦਾ ਲੋਕਾਂ ਦਾ ਹਜੂਮ ਕੱਲ ਦੇ ਬਾਰਿਸ਼ ਤੋਂ ਬਾਅਦ ਅੱਗੇ ਨਾਲੋਂ ਵੱਧ ਗਿਆ ਹੈ ਔਰ ਲੋਕ ਆਪਣੇ ਪਰਿਵਾਰਾਂ ਦੇ ਨਾਲ ਪਹੁੰਚ ਰਹੇ ਨੇ ਔਰ ਪਰਚੇਜ਼ ਕਰ ਰਹੇ ਨੇ। ਗਰਮੀ ਦੇ ਦਿਨਾਂ 'ਚ ਲੋਕੀ ਅਪ- ਠੰਡ ਤੋਂ ਬਚਾਅ ਲਈ ਗਰਮ ਕੱਪੜਿਆਂ ਦੀ ਖਰੀਦ ਕਰਦੇ ਨੇ। ਅਸੀਂ ਥੋੜੀ ਗੱਲ ਵੀ ਕਰਨੇ ਆ ਇਸ ਮਾਮਲੇ ਦੇ ਵਿੱਚ। ਤੁਸੀਂ ਦੇਖੋ ਤਸਵੀਰਾਂ ਦੇ ਵਿੱਚ ਲੋਕ ਪਰਚੇਜ਼ ਕਰਨ ਲਈ ਪਹੁੰਚਦੇ ਨੇ। ਸਿੰਘ ਸਾਹਿਬ, ਤੁਸੀਂ ਇਹ ਦੇਖ ਰਹੇ ਆ ਕਿ ਸਰਦੀ ਥੋੜੀ ਜਿਹੀ ਵੱਧ ਗਈ ਹੈ, ਕੱਲ ਦੀ ਬਾਰਿਸ਼ ਹੋਈ ਹੈ ਤੇ ਪਰਚੇਜ਼ਿੰਗ ਲੋਕ ਕਰਨ ਲਈ ਨਿਕਲ ਰਹੇ, ਕੋਈ ਫਰਕ ਪਿਆ ਅੱਗੇ ਨਾਲੋਂ?
ਹਾਂਜੀ, ਬਹੁਤ ਫਰਕ ਪਿਆ ਜੀ। ਹਾਂ, ਮੌਸਮ ਠੰਡਾ ਹੋ ਗਿਆ ਜੀ। ਹਾਂਜੀ, ਇਸ ਕਰਕੇ ਕਸਟਮਰ ਆ ਰਹੇ ਹੈ।
ਹੂੰ ਤੇਜ਼ੀ ਹੋ ਗਈ।
ਹਾਂ, ਤੇਜ਼ੀ ਹੋ ਗਈ।
ਹਾਂ ਬਿਲਕੁਲ, ਕਾਰੋਬਾਰ 'ਚ ਤੇਜ਼ੀ, ਤੁਸੀਂ ਜਿਸ ਤਰ੍ਹਾਂ ਅਸੀਂ ਪਹਿਲੇ ਕਹਿ ਹਟੇ ਹਾਂ, ਕਾਰੋਬਾਰ 'ਚ ਤੇਜ਼ੀ ਆ ਗਈ ਹੈ ਕਿਉਂਕਿ ਥੋੜੀ ਜਿਹੀ ਠੰਡ ਵਧਣ ਕਾਰਨ ਲੋਕ ਘਰੋਂ ਚ ਨਿਕਲ ਰਹੇ ਨੇ ਔਰ sweater, jackets, jeans, muffler, gloves ਇਹਨਾਂ ਦੀ ਪਰਚੇਸ ਕਰ ਰਹੇ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ। ਭੈਣ ਜੀ, ਕਿਆ ਅ, ਠੰਡ ਜ਼ਿਆਦਾ ਹੋ ਗਈ ਹੈ? ਪਰਚੇਜ਼ਿੰਗ ਕਰਨ ਲਈ ਤੁਸੀਂ ਨਿਕਲੇ ਹੋ, ਗਰਮ ਕੱਪੜੇ ਖਰੀਦ ਰਹੇ ਹੋ?
ਹਾਂਜੀ, ਗਰਮ ਕੱਪੜੇ ਬਹੁਤ ਅੱਛੇ ਹੈ।
ਅ, ਠੰਡ ਕਰਕੇ ਜ਼ਿਆਦਾ ਹੁਣ ਮਹਿਸੂਸ ਹੋ ਰਿਹਾ ਕਿ ਅਸੀਂ ਵੀ ਕੁਝ ਲੈ ਕੇ ਰੱਖੀਏ?
ਹਾਂਜੀ, ਪਹਿਲਾਂ ਹੀ ਤਿਆਰੀ ਕਰ ਰਹੇ ਆ।
ਅੱਛਾ ਜੀ।
ਹਾਂਜੀ।
ਕੱਲ ਬਾਰਿਸ਼ ਹੋਈ ਹੈ, ਉਹਦੇ ਤੋਂ ਥੋੜੀ ਠੰਡ ਦਾ ਵੱਧ ਗਈ ਹੈ।
ਹਾਂਜੀ, ਬਹੁਤ।
ਸੋ ਠੰਡ ਵੱਧ ਗਈ ਹੈ, ਉਹਦੇ ਨਾਲ ਕਸਟਮਰ ਵੀ ਪਰਚੇਸ ਕਰ ਰਿਹਾ ਹੈ ਗਰਮ ਕੱਪੜਿਆਂ ਦੀ। ਸੋ ਗਰਮ ਕੱਪੜਿਆਂ ਦੀਆਂ ਦੁਕਾਨਾਂ ਸਜੀਆਂ ਹੋਈਆਂ ਨੇ, ਗਾਹਕ ਦੂਰ ਦੂਰ ਤੋਂ ਪਹੁੰਚ ਰਿਹਾ ਹੈ ਇੱਥੇ ਔਰ ਪਰਚੇਸ ਕਰਨ ਲਈ ਆਪਣੀ ਫੈਮਿਲੀ ਦੇ ਨਾਲ। ਤੁਸੀਂ ਤਸਵੀਰਾਂ 'ਚ ਦੇਖੋ ਕਿ ਸਵੇਰ ਦਾ ਸਮੇਂ ਹੈ ਔਰ ਹਾਲ ਬਾਜ਼ਾਰ ਦੇ ਵਿੱਚ ਸਾਰੇ ਹਾਲ ਬਾਜ਼ਾਰ ਦੇ ਦੁਕਾਨਾਂ ਜ਼ਰੂਰ ਬੰਦ ਨੇ, ਦੂਰ ਦੂਰ ਤੱਕ ਸਟਾਲਸ ਲੱਗੇ ਹੋਏ ਨੇ। ਭਾਈ ਸਾਹਿਬ, ਵੈਸੇ ਤਾਂ ਤੁਸੀਂ ਦੱਸ ਰਹੇ ਸੀਗੇ ਕਿ ਅਕਤੂਬਰ ਤੋਂ ਅਸੀਂ ਸ਼ੁਰੂ ਕਰਤਾ ਸੀ ਕਾਰੋਬਾਰ, ਮਗਰ ਕੱਲ ਜਿਸ ਤਰ੍ਹਾਂ ਬਾਰਿਸ਼ ਹੋਈ ਹੈ, ਬਾਰਿਸ਼ ਪੈਣ ਤੋਂ ਬਾਅਦ ਥੋੜੀ ਜਿਹੀ ਠੰਡ ਵੱਧ ਗਈ ਹੈ। ਅੱਜ ਜੇ ਪਹਿਲੇ ਨਾਲੋਂ ਜ਼ਿਆਦਾ ਗਾਹਕ ਤੁਹਾਨੂੰ ਨਜ਼ਰ ਆ ਰਿਹਾ?
ਬਾਰਿਸ਼ ਤੋਂ ਬਾਅਦ ਥੋੜਾ ਗਾਹਕ ਕਸਟਮਰ ਜ਼ਿਆਦਾ ਵਧਿਆ ਜੀ, ਥੋੜਾ ਜ਼ਿਆਦਾ ਵਧਿਆ ਕਸਟਮਰ ਬਾਰਿਸ਼ ਤੋਂ ਬਾਅਦ।
ਹੂੰ ਠੀਕ ਹੈ।
ਹਾਂ, ਵੈਸੇ ਅਕਤੂਬਰ ਮਹੀਨੇ ਕੰਮ ਚੱਲ ਪੈਂਦਾ ਸਾਡਾ।
ਮਗਰ ਜਿਹੜਾ ਅ, ਅ, ਜ਼ਿਆਦਾ ਠੰਡ ਦਾ ਜ਼ਿਆਦਾ ਟਾਈਮ ਆਉਂਦਾ ਹੈ, ਉਹ ਬਾਰਿਸ਼।
ਨਵ- ਨਵੰਬਰ ਮਹੀਨਾ, ਗਿਆਰ੍ਹਵਾਂ ਮਹੀਨਾ, ਗਿਆਰ੍ਹਵੇਂ ਮਹੀਨੇ ਜ਼ਿਆਦਾ ਕੰਮ ਤੇਜ਼ੀ 'ਚ ਹੁੰਦਾ ਹੈ।
ਹੂੰ ਹੂੰ
ਗਿਆਰ੍ਹਵਾਂ, ਬਾਰ੍ਹਵਾਂ, ਪਹਿਲਾ, ਤਿੰਨ ਮਹੀਨੇ ਫੁੱਲ ਕੰਮ ਹੁੰਦਾ ਹੈ।
ਓਕੇ, ਠੀਕ ਹੈ।
ਹਾਂਜੀ।
ਤੇ, ਅ, ਤੇ ਕਿੰਨੀ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦੇ?
ਇਹ ਅੱਠ ਸਾਲ ਹੋ ਗਏ ਮੈਨੂੰ ਬੈਠੇ ਨੂੰ।
ਓਕੇ, ਅੱਠ ਸਾਲ ਤੋਂ ਤੁਸੀਂ ਇਹ ਕਾਰੋਬਾਰ ਕਰ ਰਹੇ ਹੋ। ਤੁਸੀਂ ਤਸਵੀਰਾਂ ਵੀ ਦੇਖ ਰਹੇ ਹੋ, ਕਿਸ ਚੀਜ਼ ਦੀ ਜ਼ਿਆਦਾ ਪਰਚੇਸ ਸਮਝਦੇ ਹੋ ਕਿ ਸ਼ਹਿਰ ਵਾਸੀ ਜ਼ਿਆਦਾ ਮਫਰਲ ਖਰੀਦਦੇ ਨੇ, ਗਲਵਸ ਖਰੀਦਦੇ ਨੇ ਜਾਂ ਜੈਕਟਸ?
ਸਾਰੀ ਆਈਟਮ ਖਰੀਦਦੀ ਜੀ, ਟੋਟਲੀ ਆਈਟਮ ਸਾਰੀ ਬਰਾਬਰ ਵਿਕਦੀ, ਪ੍ਰੋਪਰ ਟੋਟਲ ਆਈਟਮ ਵਿਕਦੀ ਜੀ।
ਹੂੰ ਹੂੰ ਸੋ ਤੁਸੀਂ ਸੁਣਿਆ ਕਿ ਲੋਕ ਜਿਹੜੇ ਨੇ ਸਾਰੀਆਂ ਗਰਮ ਆਈਟਮਾਂ ਖਰੀਦਦੇ ਨੇ।
ਹਾਂਜੀ।
ਮੈਮ, ਸਰਦੀ ਥੋੜੀ ਜਿਹੀ ਵੱਧ ਗਈ ਹੈ, ਅਹਿਸਾਸ ਸਰਦੀ ਦਾ ਹੋ ਗਿਆ ਹੈ। ਤੁਸੀਂ ਵੀ ਘਰੋਂ ਨਿਕਲੇ ਹੋ ਪਰਚੇਜ਼ ਕਰਨ ਲਈ, ਕੱਪੜੇ ਗਰਮ ਖਰੀਦਣ ਲਈ?
ਹਾਂਜੀ, ਠੰਡ ਇਸ ਵਾਰੀ ਵਾਕਈ ਜ਼ਿਆਦੀ ਹੈ ਇਸ ਵਾਰੀ।
ਹੂੰ ਹੂੰ ਓਕੇ, ਸੋ ਤੁਸੀਂ ਕਸਟਮਰਸ ਨੂੰ ਦੇਖ ਰਹੇ ਹੋ ਕਿ ਲੋਕ ਇੱਥੇ ਆਪਣੀ ਸਮਰੱਥਾ ਦੇ ਮੁਤਾਬਿਕ ਆਪਣੇ ਬੱਚਿਆਂ ਲਈ, ਆਪਣੇ ਵੱਡਿਆਂ ਲਈ, ਬਜ਼ੁਰਗਾਂ ਦੇ ਲਈ ਪਰਚੇਜ਼ਿੰਗ ਕਰ ਰਹੇ ਨੇ।
ਹਾਂਜੀ।
ਅਸੀਂ ਗਾਹਕ ਦੇ ਨਾਲ ਗੱਲ ਵੀ ਕਰਾਂਗੇ, ਕੀ ਕਹਿਣਾ ਹੈ ਉਹਨਾਂ ਦਾ। बेटा, अब ये ये बताएं कि आप लोग परचेज करने गर्म कपड़ों के लिए आए यहाँ पे परचेज करने के लिए, क्या सर्दी महसूस हो रही है इसलिए प- कपड़े परचेज कर रहे हैं?
बिल्कुल अंकल जी, बहुत ज्यादा सर्दी है यहाँ पे, इसीलिए हमें लगता है कि अब हमें गर्म कपड़े खरीद लेने चाहिए।
हाँ जी, हाँ जी अंकल, बहुत ज़्यादा सर्दी हो गई है। हमें तो गर्म कपड़े ले लेने चाहिए।
तो ये कल की बारिश हुई है, उसके बाद ऐसा ट्रेंड हो गया या?
बारिश?
बारिश?
हाँ, कल हुई है थोड़ी सी बारिश।
हाँ, कह सकते हो आपकी कल की बारिश की वजह से ही थोड़ा कम हो गया है एक्चुअल पे। पहले थोड़ी ज्यादा सर्दी थी, अभी थोड़ा ठीक है।
थोड़ी सी कम हो गई है पर अब ठीक है।
माइनस थी बट इतनी ज्यादा भी नहीं।
ਓਕੇ, ਸੋ ਤੁਸੀਂ ਕਸਟਮਰਸ ਕੋਲੋਂ ਵੀ ਸੁਣਿਆ ਹੈ ਕਿ ਲੋਕ ਹੁਣ ਘਰੋਂ ਨਿਕਲ ਰਹੇ ਨੇ ਪਰਚੇਜ਼ਿੰਗ ਦੇ ਲਈ ਗਰਮ ਕੱਪੜਿਆਂ ਦੀ ਸੇਲ ਦੇ ਵਿੱਚ ਇਜ਼ਾਫਾ ਹੋ ਗਿਆ ਹੈ। ਗਾਹਕ ਜਿਹੜੇ ਨੇ ਘਰੋਂ ਆ ਰਹੇ ਨੇ, ਪਰ ਗਾਹਕ ਦੀ ਪਰਚੇਜ਼ਿੰਗ ਪਾਵਰ ਹੈ ਸਿਰਫ ਇਸ ਵੇਲੇ ਕਿ ਆਪਣੇ ਆਪ ਨੂੰ ਸਰਦੀ ਤੋਂ ਬਚਾਅ ਲਈ, ਸਰਦੀ ਦੇ ਬਚਾਅ ਦੇ ਲਈ, ਆਪਣੇ ਸਰੀਰ ਨੂੰ ਗਰਮ ਰੱਖਣ ਲਈ ਹੁਣ ਉਹ ਗਰਮ ਕੱਪੜੇ ਪਾ ਰਹੇ ਨੇ। ਔਰ ਇਹ ਨਜ਼ਾਰਾ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦਾ ਹੈ। ਤੁਸੀਂ ਤਸਵੀਰਾਂ 'ਚ ਜਿਹੜਾ ਦੇਖ ਰਹੇ ਹੋ, ਹਾਲ ਬਾਜ਼ਾਰ ਦੇ ਦੁਕਾਨਾਂ ਦੇ ਬਾਹਰ ਗਰਮ ਕੱਪੜਿਆਂ ਦੇ ਸਟਾਲਸ ਲੱਗੇ ਹੋਏ ਨੇ, ਜਿੱਥੇ ਲੋਕ ਪਰਚੇਜ਼ਿੰਗ ਕਰ ਰਹੇ ਨੇ ਆਪਣਿਆਂ ਲਈ, ਆਪਣੇ ਬੱਚਿਆਂ ਲਈ, ਆਪਣੇ ਬਜ਼ੁਰਗਾਂ ਦੇ ਲਈ, ਤਾਂ ਜੋ ਅਸੀਂ ਇਤਨੀ ਸਰਦੀ ਤੋਂ ਥੋੜਾ ਆਪਣੇ ਆਪ ਨੂੰ ਬਚਾ ਕੇ ਰੱਖ ਸਕੀਏ। ਸੋ ਅੰਮ੍ਰਿਤਸਰ ਦੇ ਹਾਲ ਬਾਜ਼ਾਰ ਦੇ ਵਿੱਚ ਇਸ ਵੇਲੇ ਪੂਰੀ ਤਰ੍ਹਾਂ ਗਰਮ ਕੱਪੜਿਆਂ ਦੇ ਨਾਲ ਸਟਾਲਸ ਲੱਗੇ ਹੋਏ ਨੇ। ਤਸਵੀਰਾਂ ਵੀ ਸਾਰੀਆਂ ਜੇ ਤੁਸੀਂ ਦੂਰ ਦੂਰ ਤੱਕ ਦੇਖੋ, ਹਰ ਇੱਕ ਦੁਕਾਨ ਦੇ ਬਾਹਰ ਇਹ ਸਟਾਲ ਲੱਗੇ ਨੇ। ਔਰ ਖਾਸ ਕਰਕੇ ਗਰਮੀ ਦੀ ਅਹ ਸਰਦੀ ਦੇ ਜਿਹੜੇ ਕੱਪੜੇ ਨੇ, ਜੈਕਟਸ ਨੇ, ਗਲਵਜ਼ ਨੇ, ਮਫਰਲ ਹੈ, ਸਵੈਟਰਸ ਨੇ, ਔਰ ਲੋਕ ਇਸ ਨੂੰ ਖਰੀਦਣ ਲਈ ਦੂਰ ਦੂਰ ਤੋਂ ਆ ਰਹੇ ਨੇ। ਤੁਸੀਂ ਕਿਉਂਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਬਹੁਤ ਵੱਡੀ ਗਿਣਤੀ ਦੇ ਵਿੱਚ ਹਰ ਰੋਜ਼ ਸੈਲਾਨੀ ਪਹੁੰਚਦੇ ਨੇ ਇੱਥੇ ਘੁੰਮਣ ਲਈ ਲਈ ਸ਼੍ਰੀ ਹਰਿਮੰਦਰ ਸਾਹਿਬ ਦੇ ਦਰਸ਼ਨ ਕਰਨ ਲਈ, ਔਰ ਉਹਨਾਂ ਦੇ ਉਹਨਾਂ ਦਾ ਵੀ ਮਨ ਹੁੰਦਾ ਹੈ ਕਿ ਇੱਥੋਂ ਗਰਮ ਕੱਪੜੇ ਆਪਣਿਆਂ ਲਈ ਖਰੀਦੇ ਜਾਣ। ਇਸ ਪਾਸੇ ਜੇ ਅਸੀਂ ਦੇਖੀਏ ਤੇ ਇੱਧਰ ਸਰਦੀਆਂ ਦੇ ਸਰਦੀਆਂ 'ਚ ਯੂਜ਼ ਹੁੰਦੀਆਂ ਜੈਕਟਸ ਨੇ ਜਿਹੜੀਆਂ, ਉਹ ਪਰਚੇਜ਼ ਕਰਨ ਲਈ ਲੋਕ ਇੱਥੇ ਪਹੁੰਚੇ ਨੇ। ਅਸੀਂ ਗੱਲ ਵੀ ਕਰਾਂਗੇ। ਸਰਦੀਆਂ ਦਾ ਮੌਸਮ ਹੈ ਸਿੰਘ ਸਾਹਿਬ, ਆ ਗਿਆ ਜ਼ਿਆਦਾ, ਸਰਦੀ ਵੀ ਵੱਧ ਗਈ ਹੈ। ਕੱਲ ਜਿਸ ਤਰ੍ਹਾਂ ਹੀ ਬਾਰਿਸ਼ ਸ਼ੁਰੂ ਹੋਈ ਸੀਗੀ, ਉਸ ਤੋਂ ਬਾਅਦ ਥੋੜਾ ਟੈਂਪਰੇਚਰ ਘਟ ਗਿਆ। ਜੈਕਟਸ ਦਾ ਸੀਜ਼ਨ ਹੈ, ਕੀ ਕਹੋਗੇ?
ਕੀ ਕਹੀਏ ਸਰ? ਨਹੀਂ ਨਹੀਂ, ਬਸ ਸਰਦੀਆਂ ਦਾ ਸੀਜ਼ਨ ਆ ਗਿਆ, ਉਹਦੇ ਕਰਕੇ ਸ਼ੋਪਿੰਗ ਕਰਨ ਆਏ ਆ।
ਹੂੰ ਹੂੰ ਹਾਂ ਓਕੇ ਓਕੇ।
ਠੰਡ ਹੋ ਗਈ ਹੈ ਤੇ ਕੱਪੜੇ ਚੇਂਜ ਕਰਨੇ ਆ ਸਰਦੀ ਵਾਸਤੇ।
ਸੋ ਜੀ ਸਰ, ਤੁਸੀਂ ਵੀ ਪਰਚੇਜ਼ ਕਰਨ ਲਈ ਆਏ ਹੋ?
ਹਾਂਜੀ ਸਰ ਜੀ, ਪਸੰਦ ਕਰ ਰਹੇ ਹਾਂ ਸਰ ਜੀ।
ਹੂੰ ਹੂੰ
ਦੇਖੋ ਹੁਣ।
ਮਤਲਬ ਮਹਿਸੂਸ ਹੋ ਰਿਹਾ ਕਿ ਗਰ- ਸਰਦੀ ਹੁਣ ਜ਼ਿਆਦਾ ਵੱਧ ਗਈ ਹੈ?
ਹਾਂ, ਸਰਦੀ ਜ਼ਿਆਦਾ ਵੱਧ ਗਈ ਹੈ ਜੀ। ਹੋ ਗਈ ਦੋ ਤਿੰਨ ਦਿਨ ਤੋਂ ਸਰਦੀ ਜ਼ਿਆਦਾ, ਚਾਰ ਦਿਨ ਤੋਂ ਪੈਣ ਲੱਗੀ ਹੈ, ਪਹਿਲਾਂ ਤਾਂ ਨਹੀਂ ਸੀ ਹੈਗੀ।
ਹੂੰ ਹੂੰ ਉਹਨੇ ਦੋ ਤਿੰਨ ਮਹੀਨੇ ਇਸ ਤਰ੍ਹਾਂ ਦੇ ਰਹਿਣੇ ਨੇ।
ਹਾਂ, ਜ਼ਰੂਰ ਜੀ, ਜ਼ਰੂਰ ਜੀ, ਬੱਚਿਆਂ ਬੁੱਚਿਆਂ ਵਾਸਤੇ ਖਰੀਦੀ ਹੈ।
ਜੀ ਬਿਲਕੁਲ, ਤੁਸੀਂ ਅਹ, ਸੁਣ ਰਹੇ ਹੋ ਜਿਸ ਤਰ੍ਹਾਂ ਕਿ ਆਪਣੇ ਬੱਚਿਆਂ ਲਈ, ਆਪਣੇ ਪਰਿਵਾਰਕ ਮੈਂਬਰਾਂ ਦੇ ਲਈ ਲੋਕ ਕੱਪੜੇ ਇੱਥੋਂ ਪਰਚੇਜ਼ ਕਰ ਰਹੇ ਨੇ। ਸੋ ਇਹ ਸਟਾਲਸ ਹਾਲ ਬਾਜ਼ਾਰ ਦੇ ਬਾਹਰ ਲੱਗੇ ਹੋਏ ਨੇ, ਯਾਨੀ ਕਿ ਗਰਮ ਕੱਪੜਿਆਂ ਦੇ ਸਟਾਲਸ ਨੇ ਜਿਹੜੇ ਕਿ ਤੁਸੀਂ ਤਸਵੀਰਾਂ ਦੇ ਵਿੱਚ ਇਸ ਨੂੰ ਮੈਂ ਦੇਖ ਰਹੇ ਹੋ। ਸੋ ਸਰਦੀ ਦਾ ਆਗਾਜ਼, ਯਾਨੀ ਕਿ ਸਰਦੀ ਬੇਹੱਦ ਜਿਹੜੀ ਬਹੁਤ ਜ਼ਿਆਦਾ ਸਰਦੀ ਆ, ਕੱਲ ਤੋਂ ਸ਼ੁਰੂ ਹੋ ਗਈ ਹੈ। ਪਹਿਲੇ ਕੁਝ ਦੇਰ ਪਹਿਲੇ ਅਸੀਂ ਸਮੋਗ ਦੀ ਮਾਰ ਝੱਲ ਰਹੇ ਸਾਂ ਚੌ ਔਰ ਸਮੋਗ ਨੇ ਸਾਨੂੰ ਘੇਰਿਆ ਹੋਇਆ ਸੀਗਾ। ਸਾਰੀਆਂ ਅ, ਸਾਰਾ ਅੰਮ੍ਰਿਤਸਰ ਕੀ ਸਾਰਾ ਪੰਜਾਬ ਸਮੋਗ ਦੇ ਨਾਲ ਗ੍ਰਸਤ ਸੀਗਾ ਔਰ ਕੱਲ ਦੀ ਜਿਹੜੀ ਹਲਕੀ ਬਾਰਿਸ਼ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਉਹਦੇ ਨਾਲ ਸਮੋਗ ਤੋਂ ਕੁਝ ਰਾਹਤ ਮਿਲੀ ਹੈ, ਪਰ ਸਰਦੀ ਦਾ ਆਗਾਜ਼ ਹੋ ਗਿਆ ਹੈ। ਸਰਦੀ ਨੇ ਆਪਣਾ ਜ਼ੋਰ ਫੜ ਲਿਆ ਹੈ ਔਰ ਇਸ ਤੋਂ ਬਚਾਅ ਲਈ ਲੋਕ ਹੁਣ ਘਰੋਂ ਨਿਕਲ ਕੇ ਆਪਣੇ ਲਈ, ਆਪਣੇ ਬੱਚਿਆਂ ਲਈ ਔਰ ਆਪਣੇ ਅ, ਆਪਣੇ ਲਈ ਜਿਹੜੇ ਕਿ ਗਰਮ ਕੱਪੜੇ ਖਰੀਦ ਰਹੇ ਆ, ਤਾਂ ਜੋ ਸਰਦੀ ਤੋਂ ਬਚਿਆ ਜਾ ਸਕੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।